ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਜੋ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦਾ ਤੁਹਾਨੂੰ ਵੀਡੀਓ ਆਪਣਾ ਬਣਾ ਰਿਹਾ ਜੀ ਸੋਲਰ ਵਾਲੀ ਮੋਟਰ ਤੇ। ਸੋਲਰ ਸਿਸਟਮ ਲੱਗਿਆ ਹੋਇਆ ਜੀ ਬਾਈਆਂ ਕੋਲੇ, 10 HP ਦੀ ਮੋਟਰ ਆ, 4 ਕਿੱਲੇ ਜ਼ਮੀਨ ਆ ਬਾਈ ਕੋਲੇ। ਗਰਮੀ ਤਾਂ ਕਹਿੰਦੇ ਵੀ ਪੂਰਾ ਕੰਮ ਕਰਦੇ ਆ ਜੀ ਸੋਲਰ, ਬੰਦ ਹੀ ਨਹੀਂ ਹੁੰਦੇ ਸਾਰਾ ਦਿਨ। ਤੇ ਸਿਆਲ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਬਾਕੀ 4 ਕਿੱਲੇ ਆ ਕਹਿੰਦੇ ਸਾਡੀ ਪਾਲੀ ਜਾਂਦੀ ਆ ਇਹ ਵੀ, ਸਾਨੂੰ ਲਾਈਟ ਨੂੰ ਨਹੀਂ ਉਡੀਕਣਾ ਪੈਂਦਾ ਵੀ ਲਾਈਟ ਆਊਗੀ ਤਾਂ ਮੋਟਰ ਛੱਡਾਂਗੇ, ਜਦੋਂ ਜੀ ਕਰਦਾ ਛੱਡ ਲੈਂਦੇ ਆ ਜੀ। ਬਾਈ ਖੇਤ ਕੰਮ ਕਰੀ ਜਾਂਦੇ ਆ ਜੀ। ਸਬਸਿਡੀ ਵੀ ਬਹੁਤ ਆਉਂਦੀ ਆ ਜੀ। ਜੋ ਕਿਸਾਨ ਕੋਲੇ ਘੱਟ ਰਕਬਾ ਗਾ, 2.5-3 ਕਿੱਲੇ ਆ, 4 ਕਿੱਲੇ, 5 ਕਿੱਲੇ, ਉਹ ਟਰਾਈ ਕਰ ਸਕਦੇ ਆ। ਸਬਸਿਡੀ ਬਹੁਤ ਆ ਜਾਂਦੀ ਆ ਇਹਦੇ ਤੇ। ਬਾਕੀ GST ਘਟਿਆ ਹੁਣ, ਰੇਟ ਦੇ ਵੀ ਫਰਕ ਪਏ ਆ ਜੀ। ਤਾਂ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ ਜੀ। ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ੍ਰੀ ਅਕਾਲ ਜੀ।